ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਹੈ ਨਾ ਤੇ ਫਿਰ ਸਥਿਤੀ ਬੇਕਾਬੂ ਹੋਏਗੀ ਤੇ ਲੋਕਾਂ ਨੇ ਫਿਰ ਕੰਟਰੋਲ ਤੋਂ ਬਾਹਰ ਹੋ ਜਾਣਾ ਕਿਉਂਕਿ ਬਹੁਤ ਤਕੜਾ ਆਗੂ ਬਹੁਤ ਤਕੜਾ ਜਰਨੈਲ ਮਿਲਿਆ ਹੈ ਇਸ ਵੇਲੇ ਕਿਸਾਨਾਂ ਨੂੰ ਸਦੀਆਂ ਬਾਅਦ ਇਹੋ ਜਿਹਾ ਸੂਰਮਾ ਹੁੰਦਾ ਜਿਹੜਾ ਹੱਕ ਸੱਚ ਦੀ ਖਾਤਰ ਆਪਣਾ ਸਭ ਕੁਝ दांव ਤੇ ਲਾਈ ਬੈਠੇ ਸਰੀਰ ਤੋਂ ਵੱਡੀ ਕੀ ਚੀਜ਼ ਹੈ ਮਹਾਰਾ ਜਾਨ ਹੈ ਤੇ ਜਹਾਨ ਹੈ ਅਗਲਾ ਮਰਨ ਵਰਤ ਤੇ ਬਹਿ ਗਿਆ ਹੁਣ ਇਹਦੂ ਪਰੇ ਕੀ ਹੈ ਤੋ ਬੇਨਤੀ ਹੈ ਕਿ ਬਾਬਾ ਜੀ ਜੇ ਪੰਜਾਬ ਦੀ ਗੱਲ ਕਰੀ ਤਾਂ 95% ਤੋਂ ਵੱਧ ਜਿਹੜੇ ਕਿਸਾਨ ਹਨ ਉਹ ਸਿੱਖ ਧਰਮ ਨੂੰ ਮੰਨਦੇ ਹਨ ਹਾਂਜੀ ਅਕਸਰ ਤੁਸੀਂ ਵੀ ਦੇਖਿਆ ਹੋਊਗਾ ਆਪਾਂ ਦੇਖਦੇ ਆ ਕਿਸਾਨ ਸੰਘਰਸ਼ ਹੋ ਗਏ ਜਿਸ ਤੋਂ ਨਵੀਂ ਦਿੱਲੀ ਦੇ ਵੱਲ ਇੱਕ ਤਰ੍ਹਾਂ ਇੱਕ ਬਾਣੀ ਦਾ ਪ੍ਰਵਾਹ ਚੱਲਦਾ ਹੈ ਜਿਹੜੇ ਜਾਰ ਆਪਣਾ ਦਿੱਲੀ ਵਾਲ ਸਾਹਿਬ ਦਾ ਇਹ ਅਪਰਾਹ ਲਾ ਕਿਵੇਂ ਲੇਖ ਦੋਗੇ ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਇੱਥੇ ਹੱਕਾਂ ਲਈ ਜਾਗਰੂਕ ਕਰਦਾ ਉਹ ਸਿੱਖ ਧਰਮ ਲਈ ਜਿਹੜਾ ਜੋੜਨ ਵਾਸਤੇ ਅਕੰਧ ਜਾਬ ਦਾ ਪਾਰ ਚੱਲਦਾ ਹੈ ਬਿਲਕੁਲ ਇਹ ਬਹੁਤ ਵਧੀਆ ਗੱਲ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਸਾਨੂੰ ਸ਼ਕਤੀ ਮਿਲਣੀ ਹੈ ਠੀਕ ਹੈ ਨਾ ਹੱਕ ਸੱਚ ਦੇ ਧਰਮ ਦੀ ਖਾਤਰ ਜੋਜਨ ਲਈ ਮਹਾਰਾਜ ਨੇ ਆਵਾਜ਼ ਗੁਰੂ ਨਾਨਕ ਸਾਹਿਬ ਨੇ ਉਚਾਰੀ ਹੈ ਜੋਤੋ ਪ੍ਰੇਮ ਖੇਲਣ ਕਾ ਚਾਓ ਸਿਰ ਧਰਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀਜੈ ਸਿਰ ਦੀਜੈ ਕਾਣ ਨਾ ਕੀਜੈ ਫਿਰ ਬਾਣੀ ਵਿੱਚ ਹੋਰ ਵੀ ਬਹੁਤ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛਾਡਾਸ ਬਹੁ ਸਬਨ ਕੀ ਰੇਣ ਕਾ ਤੋ ਆਓ ਹਮਾਰੇ ਅਸੋ ਤੋ ਇਸ ਕਰਕੇ ਬਾਣੀ ਸਾਨੂੰ ਸ਼ਕਤੀ ਦਿੰਦੀ ਹੈ ਬਲ ਪਾਵਰ ਦਿੰਦੀ ਹੈ ਡੱਲੇਵਾਲ ਸਾਹਿਬ ਨੂੰ ਪੁੱਛ ਕੇ ਦੇਖੋ 21 ਦਿਨ ਹੋ ਗਏ ਪਰ ਉਹਨਾਂ ਦਾ ਮਨ ਚੜ੍ਹਦੀ ਕਲਾ ਚ ਹੈ ਮੈਂ ਕਿਹਾ ਜੀ ਕੀ ਹਾਲ ਹੈ ਕਹਿੰਦੇ ਜੀ ਚੜ੍ਹਦੀ ਕਲਾ ਮਹਾਂਪੁਰਸ਼ੋ ਦੇਖੋ ਕਿੱਡੀ ਵੱਡੀ ਗੱਲ ਹੈ 21 ਦਿਨ ਜਿਨੇ ਭੋਜਨ ਪਾਣੀ ਛਕਿਆ ਹੀ ਨਹੀਂ ਉਹ ਇਨਸਾਨ ਕਹਿ ਰਿਹਾ ਤੇ ਬਾਣੀ ਦੀਆਂ ਪੰਕਤੀਆਂ ਵੀ ਹਨ ਮਨ ਨਾ ਡਿਗੇ ਤਨ ਕਾਹੇ ਕੋ ਡਰਾਏ ਚਰਨ ਕਮਲ ਚਿਤ ਰਹਿਓ ਸਮਾਏ ਉਹਨਾਂ ਦੀ ਜਿਹੜੀ ਅੰਦਰਲੀ ਆਤਮਾ ਨਾ ਉਹ ਜੁੜੀ ਹੋਈ ਹੈ ਪਰਮੇਸ਼ਰ ਨਾਲ ਠੀਕ ਹੈ ਇਸ ਤਰ੍ਹਾਂ ਕਿ ਉਹ ਡੋਲਣ ਵਾਲੀ ਰੂਹ ਨਹੀਂ ਤੇ ਪਰ ਬੇਨਤੀ ਹੈ ਵੀ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਬੇਨਤੀ ਹੈ ਹੁਣ ਵੇਲਾ ਸੰਭਲ ਲੰਦਾ ਹੈ ਮੌਕਾ ਸਾਂਭ ਲਓ ਦੇਖਿਓ ਕਿਤੇ ਵੇਲਾ ਖੁੰਝ ਗਏ ਨਾ ਤੇ ਫਿਰ ਪਛਤਾਵਾਂਗੇ ਆਪਾਂ ਸਾਰੇ ਇਹ ਬੇਨਤੀ ਹੈ ਚਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅੰਨ ਪਾਣੀ ਨਾਲ ਹੀ ਦੇਹੀ ਚੱਲਦੀਆਂ ਤੇ ਉਹ ਛੱਡੀ ਬੈਠੇ ਆ ਕਿਹਦੇ ਲਈ ਪੰਜਾਬ ਲਈ ਕਿਸਾਨੀ ਲਈ ਸਾਡੇ ਸਾਰੇ ਭਾਰਤ ਵਰਸ਼ ਦੇ ਜਿੰਨੇ ਕਿਸਾਨ ਵੀਰ ਹੈ ਨਾ ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੰਗਾਰਾ ਦਿਓ ਤਕੜਾ ਕਰੋ ਇਸ ਮੋਰਚੇ ਨੂੰ ਵੱਧ ਤੋਂ ਵੱਧ ਪਹੁੰਚੋ ਇੱਥੇ ਜਿਵੇਂ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਸੀ ਨਾ ਵੱਧ ਚੜ ਕੇ ਪਹੁੰਚੇ ਸੀ ਉਵੇਂ ਸਭ ਨੂੰ ਬੇਨਤੀ ਹੈ ਪ੍ਰਚਾਰਕਾਂ ਨੂੰ ਰਾਗੀਆਂ ਨੂੰ ਮਹਾਪੁਰਸ਼ਾਂ ਨੂੰ ਸਾਧੂ ਸੰਤਾਂ ਨੂੰ ਸਭ ਨੂੰ ਹੀ ਬੇਨਤੀ ਹੈ ਕਿਸਾਨਾਂ ਨੂੰ ਭੈਣ ਭਰਾਵਾਂ ਨੂੰ ਵੀ ਇੱਥੇ ਹਾਜ਼ਰੀ ਦਿਓ ਕਣਕਾਂ ਬੀਜੀਆਂ ਹੋਈਆਂ ਪਾਣੀ ਤਕਰੀਬਨ ਲੱਗੇ ਹੀ ਆ ਤੇ ਨਹੀਂ ਲੱਗੇ ਤਾਂ ਲਾ ਕੇ ਤੁਸੀਂ ਇੱਥੇ ਜਰੂਰ ਆਓ ਭਾਈ ਤੇ ਦਾਸ ਵੀ ਹਾਜ਼ਰੀਆਂ ਭਰੂਗਾ ਅੱਜ ਵੀ ਹਾਜ਼ਰੀ ਕੀਰਤਨ ਦੀ ਵੀ ਭਰੀ ਹੈ ਡੱਲੇਵਾਲ ਸਾਹਿਬ ਦਾ ਸੇਧ ਦਾ ਹਾਲ ਚਾਲ ਪੁੱਛ ਕੇ ਹਾਜ਼ਰੀ ਲਵਾ ਰਹੇ ਆ ਤੇ ਤੁਹਾਨੂੰ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੰਗਾਰਾ ਦਿਓ ਵੇਖਿਓ ਕਿਤੇ ਵੇਲਾ ਬੀਤਨਾ